ਬਹੁਤ ਬਹੁਤ ਸਵਾਗਤ ਹੈ ਸਟੂਡੈਂਟ ਸਾਰਿਆਂ ਦਾ। ਸੋ ਅੱਜ U S A study visa ਦੇ ਪ੍ਰੈਜ਼ੈਂਟ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਿਹੜੇ ਸਟੂਡੈਂਟਸ ਨੂੰ U S A study visa ਇਸ ਵੇਲੇ ਅਪਲਾਈ ਕਰਨਾ ਚਾਹੀਦਾ, ਕਿੱਦਾਂ ਦਾ trend ਚੱਲ ਰਿਹਾ, ਕਿੰਨੇ ਕੁ ਪਰਸੈਂਟ ਸਕਸੈਸ ਰੇਟ ਹੈ ਤੇ ਜਿਹੜੀ ਅਪਾਇੰਟਮੈਂਟ ਮਿਲਦੀ ਹੈ ਉਹ ਕਿੰਨੀ ਕੁ ਈਜ਼ੀਲੀ ਮਿਲ ਰਹੀ ਹੈ ਇੰਟਰਵਿਊ ਦੇ ਸਲੋਟਸ ਵਾਸਤੇ। ਅੱਜ ਦੇ ਗੈਸਟ ਨੇ ਬ੍ਰੌਡਵੇ ਇਮੀਗ੍ਰੇਸ਼ਨ ਦੇ ਮੈਨੇਜਿੰਗ ਡਾਇਰੈਕਟਰ ਅਮਰਜੀਤ ਸਿੰਘ ਕੰਵਰ। ਕੰਵਰ ਸਾਹਿਬ, ਬਹੁਤ ਬਹੁਤ ਸਵਾਗਤ।
Thank you Deepak ji. Programme ਦੇਖ ਰਹੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।
ਸਭ ਤੋਂ ਪਹਿਲਾਂ trend ਦੀ ਗੱਲ ਕਰ ਲੈਂਦੇ ਆ, ਕਿਉਂਕਿ ਸਟੂਡੈਂਟ trend ਹੀ ਪੁੱਛਦਾ ਜਦੋਂ ਵੀ U S A ਦੀ ਗੱਲ ਹੁੰਦੀ ਹੈ।
ਬਿਲਕੁਲ ਜੀ, ਔਰ ਯੂ ਐਸ ਦੇ ਜਿਹੜੇ trend ਹੈ, ਮੇਰੇ ਖਿਆਲ ਨਹੀਂ ਮੈਨੂੰ ਦੱਸਣ ਦੀ ਲੋੜ ਹੈ। ਅਸੀਂ ਤਾਂ ਚਲੋ ਹਜੇ ਬਹੁਤ ਜ਼ਿਆਦਾ ਯੂ ਐਸ ਨਹੀਂ ਕਰਦੇ, ਬਟ ਯੂ ਐਸ ਦੇ trend ਦੋ ਹਜ਼ਾਰ ਤੇਈ ਤੇ ਚੌਵੀ ਦੇ ਬਹੁਤ ਸ਼ਾਨਦਾਰ ਹੈ। ਤੇਈ ਦੇ ਤੇ ਲਾਈਕ it was a ਬਹੁਤ ਹੀ ਜ਼ਬਰਦਸਤ ਸੀਗੇ, ਔਰ ਚੌਵੀ ਵੀ ਜਦੋਂ ਦਾ ਸ਼ੁਰੂ ਹੋਇਆ, ਹਜੇ ਬਹੁਤ ਸਾਰੀ ਇਨਟੇਕ ਨਹੀਂ ਲੰਘੇ ਹੈ, ਹਜੇ ਇੱਕ ਹੀ ਲੰਘਿਆ, ਬਟ ਵੀਜ਼ਿਆਂ ਦੀ ਵਿੱਚ ਕੋਈ ਕਮੀ ਨਹੀਂ ਹੈ ਕਿਸੇ ਤਰ੍ਹਾਂ ਦੀ।
ਸੋ ਕੰਵਰ ਸਾਹਿਬ, ਕਈ ਸਟੂਡੈਂਟ ਐਕਸਪਰਟਸ ਤੋਂ ਸਮਝਣਾ ਚਾਹੁੰਦੇ, ਕਈਆਂ ਦਾ ਡਿਸਾਈਡਡ ਹੁੰਦਾ ਮੈਂ ਇਹ ਕੰਟਰੀ ਜਾਣਾ। ਸੋ U S A ਕਿੱਦਾਂ ਦੇ ਪ੍ਰੋਫਾਈਲ ਵਾਲੇ ਸਟੂਡੈਂਟਸ ਨੂੰ ਤੁਸੀਂ ਰੈਕਮੈਂਡ ਕਰਦੇ?
ਦੇਖੋ, ਯੂ ਐਸ ਮੈਂ ਸਭ ਤੋਂ ਪਹਿਲਾਂ ਤਾਂ ਰਿਕਮੈਂਡ ਉਹਨੂੰ ਕਰਦਾ ਕਿ ਅਗਰ ਆਪਾਂ ਅਕੈਡਮਿਕ ਵਾਲੇ ਪਾਸੇ ਜਾਈਏ ਤਾਂ ਇੱਥੇ ਆਈਲੈਟਸ ਹੋਣਾ ਜਾਂ ਨਹੀਂ ਹੋਣਾ ਓਨਾ ਵੱਡਾ ਰੋਲ ਨਹੀਂ ਹੈ, ਬਟ ਜੇ ਤੁਹਾਡੀ ਇੰਗਲਿਸ਼ ਨਹੀਂ ਗੀ ਔਰ ਪਲੱਸ ਤੁਸੀਂ ਆਪਣੇ ਆਪ ਨੂੰ ਪ੍ਰੈਜ਼ੈਂਟ ਨਹੀਂ ਕਰ ਸਕਦੇ, ਤਾਂ ਫਿਰ ਤੁਸੀਂ ਯੂ ਐਸ ਅਪਲਾਈ ਤਾਂ ਭਾਵੇਂ ਕਰ ਲਓ, ਪਰ ਤੁਸੀਂ visa ਨਹੀਂ ਲੈ ਸਕਦੇ। ਇਹ ਯੂ ਐਸ ਦਾ ਮੂਲ ਮੰਤਰ ਹੈ, ਕਿਉਂਕਿ ਯੂ ਐਸ ਬਿਨਾਂ ਇੰਟਰਵਿਊ ਤੋਂ visa ਨਹੀਂ ਦਿੰਦਾ। ਇੰਟਰਵਿਊ ਤੁਹਾਡੀ ਸਿੱਧੀ visa ਆਫੀਸਰ ਨਾਲ ਹੋਣੀ ਹੈ। ਇੰਟਰਵਿਊ 'ਚ ਮਿੰਟ ਤੁਹਾਨੂੰ ਦੋ ਮਿਲਨੇ ਆ, ਖੜੇ ਖੜੇ ਹੋਣੀ ਹੈ, ਇਦਾਂ ਆਪਣੇ ਵਾਂਗੂ ਬਹਿ ਕੇ ਨਹੀਂ ਹੋਣੀ ਵੀ ਚਾਹ ਪੀਂਦੇ ਪੀਂਦੇ ਹੌਲੀ ਹੌਲੀ ਇੰਟਰਵਿਊ ਹੋ ਰਹੀ ਹੈ। ਖੜੇ ਖੜੇ ਦੋ ਮਿੰਟ ਦੀ ਇੰਟਰਵਿਊ ਹੋਣੀ ਹੈ, ਘੜੀ ਦੇ ਹਿਸਾਬ ਨਾਲ ਦੋ ਮਿੰਟ ਦੀ, ਔਰ ਉਹ ਦੋ ਮਿੰਟਾਂ 'ਚ ਉਹੀ ਬੱਚਾ ਇੰਪ੍ਰੈਸ਼ਨ ਬਣਾਊਗਾ ਜਿਹਨੂੰ ਆਪਣੇ ਬਾਰੇ ਪਤਾ।
ਸੋ ਕਿੱਦਾਂ ਦਾ ਐਟੀਟਿਊਡ ਕੀ ਹੁੰਦਾ, ਜਾਣਨਾ ਕੀ ਚਾਹੁੰਦੇ ਹੁੰਦੇ ਇੰਟਰਵਿਊ 'ਚ ਦੋ ਮਿੰਟਾਂ 'ਚ?
ਸਿਰਫ ਇੱਕ ਹੀ ਚੀਜ਼, ਤੁਸੀਂ ਯੂ ਐਸ ਪੜ੍ਹਨਾ ਚਾਹੁੰਦੇ ਹੋ ਕਿ ਵੜਨਾ ਚਾਹੁੰਦੇ ਹੋ? ਜੇ ਤੁਹਾਡੇ 'ਚੋਂ ਫੀਲਿੰਗ ਵੜਨ ਵਾਲੀ ਆਵੇ ਇਕੱਲੀ, ਫਿਰ ਉਹ visa ਨਹੀਂ ਦਿੰਦੇ। ਜੇ ਤੁਹਾਡੇ 'ਚੋਂ ਫੀਲਿੰਗ ਪੜ੍ਹਨ ਵਾਲੀ ਆਵੇ ਤਾਂ ਉਹ visa ਦੇ ਦਿੰਦੇ।
ਸਵਾਲਾਂ ਦਾ ਕੋਈ ਪੈਟਰਨ ਹੁੰਦਾ ਜਾਂ ਕੁਝ ਵੀ ਪੁੱਛ ਸਕਦੇ ਨੇ?
ਨਹੀਂ, ਕੁਝ ਵੀ ਪੈਟਰਨ ਦੇਖੋ, ਕੁਝ ਵੀ ਆਊਟ ਆਫ ਸਿਲੇਬਸ ਨਹੀਂ ਪੁੱਛਣਾ ਉਹਨਾਂ ਨੇ। ਇੱਕ ਲੋਕਾਂ ਨੂੰ ਆਹ ਹੁੰਦਾ ਯਾਰ ਇੰਟਰਵਿਊ 'ਚ ਪਤਾ ਨਹੀਂ ਕੀ ਪੁੱਛਦੇ ਆ। ਇੰਟਰਵਿਊ 'ਚ ਉਹਨਾਂ ਨੇ ਉਹੀ ਹੀ ਪੁੱਛਣਾ ਜੋ ਤੁਸੀਂ ਆਪਣੇ ਕਾਗਜ਼ਾਂ 'ਚ ਦਿੱਤਾ, ਉਹਦੇ ਤੋਂ ਬਾਹਰ ਨਹੀਂ ਜਾਣਾ ਉਹਨਾਂ ਨੇ।
ਓਕੇ।
ਉਹਨਾਂ ਨੇ ਤੁਹਾਨੂੰ ਆਹ ਨਹੀਂ ਪੁੱਛਣਾ ਵੀ ਫਲਾਣੇ ਦੇਸ਼ ਦਾ ਪ੍ਰਧਾਨ ਮੰਤਰੀ ਕੌਣ ਹੈ, ਰਾਸ਼ਟਰਪਤੀ ਕੌਣ ਹੈ, ਫਲਾਣਾ ਮਿਨਿਸਟਰ ਕੌਣ ਹੈ। ਨਹੀਂ, ਉਹਨਾਂ ਨੇ ਤੁਹਾਨੂੰ ਪੁੱਛਣਾ ਭਾਈ ਤੂੰ ਕੀ ਪੜ੍ਹਨ ਚੱਲਾ, ਕਿਉਂ ਪੜ੍ਹਨ ਚੱਲਾ, ਪੜ੍ਹ ਕੇ ਕੀ ਪਲਾਨ ਨੇ ਤੇਰੇ, ਤੇਰੀ ਪੜ੍ਹਾਈ ਨੂੰ ਸਪੋਰਟ ਕੌਣ ਕਰੂਗਾ, ਤੂੰ ਕਿੱਦਾਂ ਆਪਣਾ ਖਰਚਾ ਚਲਾਏਗਾ, ਤੂੰ ਪੜ੍ਹਨ ਲਈ ਯੂ ਐਸ ਹੀ ਕਿਉਂ ਚੁਣਿਆ, ਤੂੰ ਪੜ੍ਹਨ ਲਈ ਇਹੀ ਯੂਨੀਵਰਸਿਟੀ ਕਿਉਂ ਚੁਣੀ, ਇਸ ਯੂਨੀਵਰਸਿਟੀ ਤੋਂ ਇਲਾਵਾ ਤੂੰ ਹੋਰ ਕੀ ਕੀ ਚੈੱਕ ਕੀਤਾ ਸੀਗਾ। ਸੋ ਤੁਹਾਡੇ ਬਾਰੇ ਪੁੱਛ ਰਹੇ ਆ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਕੀ ਹੈ ਕਿ ਜੇ ਆਪਾਂ ਮੰਨ ਲਓ ਇੱਕ ਜੈਕਟ ਵੀ ਲੈਣ ਜਾਂਦੇ ਹਾਂ ਤਾਂ ਆਪਾਂ ਕੋਈ ਦੋ ਚਾਰ ਦੁਕਾਨਾਂ ਫਿਰ ਲੈਂਦੇ ਹਾਂ ਨਾ, ਤਾਂ ਫਿਰ ਆਪਾਂ ਜੈਕਟ ਲੈਂਦੇ, ਫਿਰ ਸਾਨੂੰ ਪੁੱਛੇ ਯਾਰ ਤੂੰ ਇਹ ਜੈਕਟ ਕਿਉਂ ਲਈ ਸੀ, ਤੇ ਆਪਾਂ ਉਹਦੇ ਤਾਰੀਫ 'ਚ ਚਾਰ ਚੀਜ਼ਾਂ ਦੱਸ ਸਕਦੇ।
ਹੂੰ
ਹੁਣ ਜੇ ਆਪਾਂ ਸਿੱਧਾ ਇੱਕੋ ਦੁਕਾਨ ਤੇ ਗਏ, ਜੈਕਟ ਲੈ ਕੇ ਆ ਗਏ, ਆਪਾਂ ਜੈਕਟ ਬਾਰੇ ਦੋ ਮਿੰਟ ਵੀ ਨਹੀਂ ਬੋਲ ਸਕਣਾ। ਸੋ ਕਹਿਣ ਦਾ ਮਤਲਬ ਵੀ ਤੁਸੀਂ ਇਕੱਲਾ ਇੱਕੋ ਯੂਨੀਵਰਸਿਟੀ ਨੂੰ ਰੱਟ ਕੇ ਚਲੇ ਗਏ ਤਾਂ ਤੁਸੀਂ ਫੇਲ ਹੋ ਜਾਓਗੇ। ਬੇਸ਼ੱਕ ਏਜੰਟ ਨੇ ਤਾਂ ਹੁਣ ਇੱਕ ਹੀ ਯੂਨੀਵਰਸਿਟੀ 'ਚ ਐਡਮਿਸ਼ਨ ਪਾਉਣੀ ਹੈ, ਛੇ 'ਚ ਤਾਂ ਪਾਉਣੀ ਨਹੀਂ, ਪਰ ਭਾਈ ਤੁਹਾਨੂੰ ਘਰੇ ਬੈਠੇ ਰਿਸਰਚ ਕਰਨੀ ਪੈਣੀ ਹੈ ਕਿ ਇਹਦੇ ਲਾਗੇ ਹੋਰ ਕੀ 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 ਹੈ, ਉਹਨਾਂ ਦੇ ਫੀਸ ਸਟਰਕਚਰ ਕੀ ਹੈ, ਉਹਨਾਂ 'ਚ ਕੋਰਸ ਕਿਹੜੇ ਹੈ, ਮੈਂ ਕਿਹੜੇ ਕੋਰਸ 'ਚ ਚੱਲਣਾ ਹੈ। ਮਤਲਬ ਚੀਜ਼ ਸਾਰੀਆਂ ਵਧੀਆ ਹੁੰਦੀਆਂ ਨੇ ਤੇ ਸਾਰੀਆਂ ਮਾੜੀਆਂ ਹੁੰਦੀਆਂ ਨੇ। ਆਪਾਂ ਕੰਪੇਅਰ ਕੰਪੇਅਰ ਕਰਕੇ ਇੱਕ ਗੁਣਗਾਨ ਕਰਨਾ ਹੁੰਦਾ, ਉਹ ਕਰਨਾ ਆਉਣਾ ਚਾਹੀਦਾ।
ਹੂੰ ਮਤਲਬ ਉਹ ਸਾਰੀਆਂ ਗੱਲਾਂ ਗੱਲਾਂ ਜਿਹੜੀਆਂ ਇੱਕ ਜੈਨੂਅਨ ਸਟੂਡੈਂਟ ਨੂੰ ਬਾਈ ਡਿਫਾਲਟ, ਜਿਹੜੀਆਂ ਜੈਨੂਅਨ ਸਟੂਡੈਂਟ ਨੂੰ ਬਾਈ ਡਿਫਾਲਟ ਪਤਾ ਹੋਣਗੀਆਂ, ਉਹੀ ਗੱਲਾਂ।
ਹਾਂ, ਜਿਹੜੀ ਜੈਕਟ ਤੁਸੀਂ ਨਹੀਂ ਖਰੀਦ ਕੇ ਆਏ ਸ਼ੋਰੂਮ ਤੋਂ, ਮੈਂ ਕਹਿੰਦਾ ਸਰ ਜਿਹੜੀ ਜੈਕਟ ਤੁਸੀਂ ਨਹੀਂ ਸ਼ੋਰੂਮ ਤੋਂ ਖਰੀਦ ਕੇ ਆਏ, ਉਹਨੂੰ ਕੋਈ ਹੋਰ ਖਰੀਦ ਕੇ ਲੈ ਗਿਆ। ਮਾੜੀ ਤਾਂ ਉਹ ਹੈ ਨਹੀਂ, ਪਰ ਤੁਹਾਨੂੰ ਪਸੰਦ ਨਹੀਂ ਆਈ।
ਹੂੰ
ਤੁਹਾਨੂੰ ਨਹੀਂ ਪਸੰਦ ਆਈ, ਉਹਦੇ ਤੁਹਾਡੇ ਆਪਣੇ ਕਾਰਨ ਹੋਣਗੇ।
ਹੂੰ ਹੂੰ
ਤੁਹਾਨੂੰ ਉਹ ਕਲਰ ਪਸੰਦ ਨਹੀਂ ਆਇਆ, ਤੁਹਾਨੂੰ ਉਹਦਾ ਸਾਈਜ਼ ਪਸੰਦ ਨਹੀਂ ਆਇਆ, ਤੁਹਾਡਾ ਕੁਝ ਵੀ ਹੋ ਸਕਦਾ। ਜਿਹੜਾ ਲੈ ਗਿਆ ਉਹਨੂੰ ਤੁਹਾਡੇ ਨਾਲ ਦੀ ਇੱਕ ਜੈਕਟ ਹੋਰ ਪਈ ਹੋਏਗੀ, ਉਹਨੂੰ ਉਹ ਨਹੀਂ ਪਸੰਦ ਆਈ ਹੋਏਗੀ। ਸੋ ਤੁਸੀਂ ਇੱਕ ਕੰਪੈਰੀਜ਼ਨ ਆਪਣਾ ਡਰਾਈਵ ਕਰਨਾ ਵੀ ਮੈਨੂੰ ਆਹ ਚੀਜ਼ ਕਿਉਂ ਠੀਕ ਲੱਗੀ ਦੂਜੀਆਂ ਨਾਲੋਂ, that's it.
ਹੂੰ
ਔਰ ਉਹਨਾਂ 'ਚ ਇੱਕ ਜੈਨੂਅਨ ਸਟੂਡੈਂਟ ਅਗਰ ਆਪਣੀ ਗੱਲ ਰੱਖੇਗਾ, ਉਹ 'ਤੇ ਉਹ ਸਮਝ ਆਉਂਦੀ ਹੈ। ਉੱਥੇ ਤੁਸੀਂ ਹੁਸ਼ਿਆਰੀਆਂ ਮਾਰ ਕੇ visa ਨਹੀਂ ਲੈ ਸਕਦੇ, ਇਮਾਨਦਾਰੀ ਦੇ ਨਾਲ, ਸੱਚਾਈ ਦੇ ਨਾਲ, ਔਰ ਜੇ ਤੁਹਾਡੀ ਆਪਣੀ ਰਿਸਰਚ ਵਰਕ ਹੈ ਤਾਂ ਤੁਸੀਂ visa ਕੱਢ ਜਾਓ।
ਸੋ
ਜੇ ਤੁਸੀਂ ਏਜੰਟ ਦੇ ਰਟੇ ਰਟਾਏ ਚੀਜ਼ਾਂ ਦੇ ਉੱਤੇ ਡਿਪੈਂਡ ਕਰਦੇ ਹੋ, ਫਿਰ ਤੁਹਾਡਾ ਔਖਾ।
ਇੰਟਰਵਿਊ ਤੋਂ ਬਾਅਦ ਗੱਲ ਕਰਦੇ ਇੰਟਰਵਿਊ ਸਲੋਟ ਦੀ, ਉਹ ਵੀ ਮਸਲਾ ਰਹਿੰਦਾ,
ਉਹ ਕੋਈ ਗੱਲ ਨਹੀਂ ਜੀ, ਉਹਦਾ ਟੈਕਨੀਕਲ ਚੀਜ਼ ਹੈ, ਅੱਜ ਦਾ ਨਹੀਂ ਮਿਲੂਗਾ, ਪੰਦਰਾਂ ਦਿਨ ਬਾਅਦ ਦਾ ਮਿਲੂਗਾ। ਸਲੋਟ ਤਾਂ ਮਿਲਦੇ ਹੀ ਮਿਲ ਜਾਂਦੇ, ਮਿਲ ਅਗਰ ਟਾਈਮਲੀ ਅਪਲਾਈ ਕਰੋਗੇ।
ਮਿਲ ਜਾਂਦਾ ਈਜ਼ੀਲੀ।
ਹੁਣ ਆ ਕੇ ਕਹੋਗੇ ਇੱਕ ਮਹੀਨਾ ਪਹਿਲਾਂ ਵੀ ਮੇਰਾ ਐਸ ਇਨਟੇਕ ਚ ਪਾ ਦਿਓ, ਇੱਦਾਂ ਨਹੀਂ ਹੋਣਾ। ਅਗਰ ਯੂ ਐਸ ਅਪਲਾਈ ਕਰਨਾ, ਮੰਨ ਲਓ ਕਿਸੇ ਨੇ ਸਤੰਬਰ ਅਪਲਾਈ ਕਰਨਾ, ਤਾਂ ਉਹਨੂੰ ਹੁਣ ਕਰ ਦੇਣਾ ਚਾਹੀਦਾ, ਕਿਉਂਕਿ ਅਗਲੇ ਦੋ ਮਹੀਨਿਆਂ 'ਚ ਆਪਣੀ offer letter, I twenty, interview preparation ਸਾਰਾ ਕੁਝ ਰੈਡੀ ਕਰਕੇ ਰੱਖੂਗਾ, ਫਾਈਨੈਂਸ਼ੀਅਲ ਫੰਡ ਵਗੈਰਾ ਸਾਰਾ ਕੁਝ ਚਾਹੀਦਾ। ਉਸ ਤੋਂ ਬਾਅਦ ਇੰਟਰਵਿਊ ਦੇ ਸਲੋਟਾਂ ਦੀ ਉਹ ਟਰਾਈ ਕਰੂਗਾ ਵੀ ਅਗਲੇ ਤਿੰਨ ਮਹੀਨਿਆਂ 'ਚ ਹੁਣ ਜਿੱਥੇ ਵੀ ਮਿਲ ਜਾਣਗੇ, ਉਹ ਆਪਣੀ ਇੰਟਰਵਿਊ ਕਲੀਅਰ ਕਰਕੇ ਤੇ ਵੀਜ਼ੇ ਦਾ ਵੇਟ ਕਰੇ।
ਸੋ ਫਾਈਨੈਂਸ਼ੀਅਲਸ ਦੀ ਵੀ ਗੱਲ ਕਰ ਲੈਂਦੇ ਹਾਂ, ਬਜਟ ਕਿੰਨਾ ਕੁ ਹੋਣਾ ਚਾਹੀਦਾ, ਫੰਡਸ ਸ਼ੋ ਕਰਨੇ ਜ਼ਰੂਰੀ ਨੇ, ਕਿੰਨੇ ਕੁ ਚਾਹੀਦੇ,
ਦੇਖੋ, ਇਹਦੇ 'ਚ ਫੰਡ ਕੋਈ ਪੁਰਾਣੇ ਨਹੀਂ ਹੋਣੇ ਚਾਹੀਦੇ। ਇਹ ਇੱਕ ਸੁੱਖ ਹੈਗਾ ਕਿ ਤੁਸੀਂ ਫਰੈਸ਼ ਫੰਡ ਦਿਖਾ ਸਕਦੇ ਹੋ, ਬਟ ਫੰਡ the requirement normally ਜਦੋਂ ਤੁਸੀਂ ਕਾਲਜ ਅਪਲਾਈ ਕਰਦੇ ਹੋ, ਉਹ ਸੈੱਟ ਕਰਦਾ ਹੈ ਯੂਨੀਵਰਸਿਟੀ, ਕਿਉਂਕਿ ਯੂ ਐਸ ਦੇ ਵਿੱਚ ਬਵੰਜਾ ਸਟੇਟਾਂ ਨੇ, ਸੋ ਵੈਰੀ ਕਰ ਜਾਂਦੇ, ਬਟ ਐਵਰੇਜ ਜਿਹੜੇ ਫੰਡ ਚਾਹੀਦੇ ਹੁੰਦੇ ਆ, ਉਹ ਪੱਚੀ ਤੋਂ ਤੀਹ ਲੱਖ ਰੁਪਈਆ ਸ਼ੋਅ ਕਰਨਾ ਪੈਂਦਾ। ਇੰਨੇ ਕੁ ਫੰਡ ਦਿਖਾ ਕੇ ਬੱਚਾ ਆਪਣਾ visa ਜਿਹੜਾ ਹਾਸਲ ਕਰ ਸਕਦਾ।
ਫੀਸ ਕਿੰਨੀ ਕੁ ਹੁੰਦੀ ਹੈ ਐਨੂਅਲ?
ਐਨੂਅਲ ਫੀਸ we sir, it again vary college to college, uni to uni, but approximately ਤੁਸੀਂ ਲਾ ਲਓ ਕੋਈ ਬਾਰਾਂ ਹਜ਼ਾਰ ਡਾਲਰ ਤੋਂ ਲੈ ਕੇ ਵੀਹ ਹਜ਼ਾਰ ਡਾਲਰ ਦੇ ਵਿੱਚ ਸਾਲ ਦੀ ਫੀਸ ਐਵਰੇਜਲੀ ਗੁੱਡ ਯੂਨੀਵਰਸਿਟੀਜ਼ ਆਪਾਂ ਨੂੰ ਇੰਨੇ 'ਚ ਮਿਲ ਜਾਂਦੀ।
ਸੋ ਜਿਹੜੇ ਸਟੂਡੈਂਟ ਪਲਾਨ ਕਰ ਰਹੇ ਨੇ, ਹੁਣ ਕਿਹੜੇ ਕਿਹੜੇ intakes ਨੇ?
ਹੁਣ ਜੂਨ ਵੀ ਹੈ ਔਰ ਸੈਪਟੈਂਬਰ ਵੀ ਹੈ, ਸੋ ਦੋਨਾਂ ਲਈ ਕਰ ਸਕਦੇ।
ਸੋ ਕੰਵਰ ਸਾਹਿਬ, ਐਜੂਕੇਸ਼ਨ ਕੁਆਲੀਫਿਕੇਸ਼ਨ ਤੇ ਆ ਜਾਂਦੇ ਆ, ਉਹ ਕਿੰਨੇ ਕੁ ਮੈਟਰ ਕਰਦੇ ਆ ਤੁਹਾਡੇ ਨੰਬਰ ਵਗੈਰਾ? ਜਿਵੇਂ ਤੁਸੀਂ ਕਿਹਾ, ਮੇਨ ਤਾਂ ਇੰਟਰਵਿਊ ਹੀ ਹੈ।
ਨਹੀਂ, ਵੀਜ਼ੇ ਲਈ ਇੰਟਰਵਿਊ ਹੈ, ਐਡਮਿਸ਼ਨ ਲਈ ਤਾਂ ਤੁਹਾਡੇ ਮਾਰਕਸ ਹੀ ਬੋਲਣਗੇ, ਪਰਸੈਂਟੇਜ ਹੀ ਬੋਲਣਗੀਆਂ। ਸੋ ਟੈਕਨੀਕਲੀ ਜਿਹੜੇ ਗ੍ਰੈਜੂਏਟ ਹੈ ਪਚਵੰਜਾ ਪਰਸੈਂਟ, ਸੱਠ ਪਰਸੈਂਟ, ਜਿਹੜੇ ਪਲੱਸ ਟੂ ਵਾਲੇ ਉਹ ਵੀ ਪਚਵੰਜਾ ਸੱਠ ਪਰਸੈਂਟ। ਔਰ ਆਈਲੈਟਸ ਕੋਈ ਕੋਈ ਕਾਲਜ ਜ਼ਰੂਰ ਮੰਗੇਗਾ, ਕੋਈ ਨਹੀਂ ਵੀ ਮੰਗਦਾ। ਸੋ ਡਿਪੈਂਡ ਕਰੂਗਾ ਤੁਹਾਡਾ ਸਕੋਰ, ਤੁਹਾਡਾ ਗੈਪ, ਉਹ ਅਦਰ ਪੈਰਾਮੀਟਰ ਦੇ ਉੱਤੇ।
ਸੋ ਹੁਣ ਇੱਕ ਸਟੈਪ ਅੱਗੇ ਵੀ ਜਾਣ ਲੈਂਦੇ ਆ, ਫਿਊਚਰ ਉੱਥੇ ਕਿੱਦਾਂ ਦੇ ਕੋਰਸਸ 'ਚ ਜਾਣਾ ਚਾਹੀਦਾ ਤੁਹਾਡੇ ਹਿਸਾਬ ਨਾਲ ਕਿ ਸੌਖਾ ਰਵੇ ਸਟੂਡੈਂਟ?
ਦੇਖੋ, ਯੂ ਐਸ ਦੇ ਫਿਊਚਰ ਕਿਸੇ ਨੂੰ ਪੁੱਛਣ ਦੀ ਲੋੜ ਹੀ ਨਹੀਂ, ਨਾ ਮੈਨੂੰ ਨਾ ਕਿਸੇ ਹੋਰ ਨੂੰ। ਜਿਨ੍ਹਾਂ ਨੇ ਜਾਣਾ ਉਹਨਾਂ ਨੂੰ ਸਭ ਪਤਾ ਹੈ, ਠੀਕ ਹੈ ਜੀ। ਲੋਕੀ ਜਿਹੜੇ ਕੰਧਾਂ ਟੱਪ ਕੇ ਜਾਂਦੇ ਆ, ਉਹ ਨਜ਼ਾਰੇ ਲਈ ਜਾਂਦੇ ਆ, ਤੇ ਜਿਹੜਾ ਪੜਨ ਜਾਊਗਾ ਉਹ ਕਿੱਦਾਂ ਪਿੱਛੇ ਰਹਿ ਜਾਊਗਾ?
ਸੋ ਸਟੂਡੈਂਟਸ, ਇਹ ਸੀ U S A ਦੇ ਅਪਡੇਟਸ, ਸਾਰੀ ਇਨਫੋਰਮੇਸ਼ਨ ਅੱਜ ਤੱਕ ਦੀ ਤੁਹਾਡੇ ਨਾਲ ਸ਼ੇਅਰ ਕੀਤੀ। ਲਗਾਤਾਰ U S A ਦੇ ਅਪਡੇਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਵਾਂਗੇ। ਜੇ ਤੁਸੀਂ ਪਲਾਨ ਕਰ ਰਹੇ ਹੋ U S A study visa, ਤਾਂ ਅੱਜ ਹੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਹੁਤ ਬਹੁਤ ਧੰਨਵਾਦ, thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।